ਮਾਣ ਕਿਸੇ ਨੂੰ ਕੀਤੀਆਂ ਨੇਕੀਆਂ ਤੇ, ਤੇ ਕੋਈ ਮਸਤ ਕੀਤੇ ਪੁੰਨ ਦਾਨ ਉੱਤੇ। ਮਾਣ ਕਿਸੇ ਨੂੰ ਕੀਤੀਆਂ ਨੇਕੀਆਂ ਤੇ, ਕੋਈ ਮਸਤ ਕੀਤੇ ਪੁੰਨ ਦਾਨ ਉੱਤੇ। ਫਖਰ ਕਿਸੇ ਨੂੰ ਕੀਤੀ ਤਪੱਸਿਆ ਦਾ, ਤੇ ਫੁੱਲਿਆ ਫਿਰੇ ਕੋਈ ਬ੍ਰਹਮ ਗਿਆਨ ਉੱਤੇ। ਪਰ ਮੇਰੇ ਭਗਵਾਨ ਹੈ ਮਾਣ ਮੈਨੂੰ, ਜੋ ਮੈਂ ਕੀਤੇ ਗੁਨਾਹ ਜਹਾਨ ਉੱਤੇ। ਕਰਕੇ ਪਾਪ ਮੈਂ ਆ ਜੱਗ ਨਿਰਪਾਪ ਕੀਤਾ, ਤੇ ਇਹ ਅਹਿਸਾਨ ਹੈ ਤੇਰੇ ਇਨਸਾਨ ਉੱਤੇ। ਜੇ ਅਨੂਪ ਹੈ ਤੂੰ ਬੇਮਿਸਾਲ ਮੈਂ ਵੀ, ਮੇਰੇ ਜਿਹਾ ਵੀ ਵਿੱਚ ਸੰਸਾਰ ਕੋਈ ਨਹੀਂ। ਤੇਰੇ ਜਿਹਾ ਜੇਕਰ ਬਖਸ਼ਣਹਾਰ ਕੋਈ ਨਹੀਂ, ਤੇ ਮੇਰੇ ਜਿਹਾ ਵੀ ਫਿਰ ਕੋਈ ਗੁਨਾਹਗਾਰ ਕੋਈ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸੇਵਾ ਵਿੱਚ ਢਾਡੀ ਗੁਰਦੀਪ ਸਿੰਘ ਜੀ ਰਸੀਆ, ਢਾਡੀ ਗੁਰਲਾਲ ਸਿੰਘ ਜੀ ਸਹੋਤਾ, ਸਾਰੰਗੀ ਮਾਸਟਰ ਗੁਰਦੇਵ ਸਿੰਘ ਅਨਮੋਲ, ਦਾਸ ਗਿਆਨੀ ਸਰਦੂਲ ਸਿੰਘ ਮਸਤ ਦਾ ਢਾਡੀ ਜਥਾ। ਬੇਨਤੀ।
ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਯਾਦਗਾਰ ਤੇ ਲੱਗਦੇ ਮੇਲੇ, ਮੌਤ ਨਾਲ ਜੋ ਹੱਸੇ ਖੇਲੇ।
ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਐ, ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਐ ਮੌਤ ਤੋਂ ਬਾਅਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਜੀ ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ।
ਹੋ ਧਰਮ ਦੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ।
ਦੇਸ਼ ਕੌਮ ਦੇ ਲੇਖੇ ਜਿਹੜੇ ਆਪਣੀ ਜ਼ਿੰਦਗੀ ਲਾ ਜਾਂਦੇ।
ਹੋ ਧਰਮ ਦੇ ਬੂਟੇ ਦੀ ਜੜ ਦੇ ਵਿੱਚ ਖੂਨ ਜਿਗਰ ਦਾ ਪਾ ਜਾਂਦੇ।
ਮਹਿਕਾ ਬੰਦ ਦੀ ਹੀ ਫੁਲਵਾੜੀ, ਮਹਿਕਾ ਬੰਦ ਦੀ ਹੀ ਫੁਲਵਾੜੀ, ਰਹੂ ਆਬਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ। ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ।
ਉਹ ਪੁਰਜਾ ਪੁਰਜਾ ਕੱਟ ਮਰ ਜਾਂਦੇ, ਛੱਡਦੇ ਨਹੀਂ ਮੈਦਾਨ ਕਦੇ।
ਅਣਖ ਦੀ ਖਾਤਰ ਲੜਦੇ ਲੜਦੇ ਹੋ ਜਾਂਦੇ ਕੁਰਬਾਨ ਕਦੇ।
ਉਹ ਪੁਰਜਾ ਪੁਰਜਾ ਕੱਟ ਜਾਂਦੇ ਨੇ, ਛੱਡਦੇ ਨਹੀਂ ਮੈਦਾਨ ਕਦੇ।
ਮਹਿਕਾ ਬੰਦ ਦੀ ਫੁਲਵਾੜੀ, ਮਹਿਕਾ ਬੰਦ ਦੀ ਫੁਲਵਾੜੀ, ਰਹੂ ਆਬਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ। ਹੱਸਦਿਆਂ ਹੱਸਦਿਆਂ ਸਹੇ ਤਸੀਹੇ, ਨਾ ਡੋਲੇ ਨਾ ਜਰਕੇ ਨੇ।
ਹੋ ਨੇਚੇ ਰੰਬੀਆਂ ਚਰਖੜੀਆਂ ਤੇ ਸਿਦਕ ਸਿੱਖਾਂ ਦੇ ਪਰਖੇ ਨੇ।
ਖੱਟਦੀ ਨਾ ਪਰ ਕਾਲਾ ਟਿੱਕਾ, ਖੱਟਦੀ ਨਾ ਪਰ ਕਾਲਾ ਟਿੱਕਾ, ਕਦੇ ਔਲਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ
ਰਹਿੰਦੀ ਯਾਦ ਸ਼ਹੀਦਾਂ ਦੀ।
ਸਿਦਕ ਕੁਠਾਲੀ ਦੇ ਵਿੱਚ ਜਿਹੜੇ ਜੱਗ ਤੇ ਸਫਲ ਉਹਨਾਂ ਦਾ ਜੀਣਾ, ਜੱਗ ਤੇ ਸਫਲ ਉਹਨਾਂ ਦਾ ਜੀਣਾ, ਦੇਸ਼ ਦੇ ਕੰਮ ਜੋ ਆਉਂਦੇ ਨੇ। ਰਹਿ ਜਾਂਦੀ ਹੈ ਬਾਕੀ ਯਾਦ ਨਿਸ਼ਾਨੀ, ਉਹ ਮਰ ਕੇ ਜੀਵਨ ਪਾਉਂਦੇ ਨੇ। ਸਿਦਕ ਕੁਠਾਲੀ ਦੇ ਵਿੱਚ ਜਿਹੜੇ ਸੋਨੇ ਵਾਂਗੂ ਢਲਦੇ ਨੇ।
ਹੋ ਪਰੇ ਦੀਵਾਨਾ ਸੱਥ ਭਰੇ ਵਿੱਚ ਕਿੱਸੇ ਤੇਰੇ ਚੱਲਦੇ ਨੇ।
ਹਾਮੀ ਭਰੇ ਤੂਫਾਨ ਪੀਲਿਆ, ਹਾਮੀ ਭਰੇ ਤੂਫਾਨ ਪੀਲਿਆ, ਬਣੀ ਸਮਾਧ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ। ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।
ਹਰ ਦਿਲ ਦੇ ਵਿੱਚ ਸਦਾ ਸਮਾਈ ਰਹਿੰਦੀ ਯਾਦ ਸ਼ਹੀਦਾਂ ਦੀ।